ਸਤਿ ਸ਼੍ਰੀ ਅਕਾਲ ਜੀ, Saggu vlog ਤੁਹਾਡਾ ਸਵਾਗਤ ਹੈ। ਤੇ ਆਪਾਂ ਇਹ ਗੱਡੀ ਦੀ ਸਰਵਿਸ ਕਰਾਉਣ ਆਓ, ਤੁਹਾਨੂੰ ਚੈੱਕ ਕਰਾਉਂਦੇ ਆ। ਗੱਡੀ ਉੱਚੀ ਵੀ ਕਰਾਈ ਜਿਹੜੀ ਕੱਲ ਦੀ, ਆਹ ਗੱਡੀ ਉੱਚੀ ਕਰਾਈ ਆ, ਥੋੜੀ ਕੁ ਇੰਚੀ ਕੁ ਉੱਚੀ ਹੋਈ ਆ, ਜ਼ਿਆਦਾ ਨਹੀਂ ਉੱਚੀ ਹੋਈ। ਚੈੱਕ ਕਰੋ ਗੱਡੀ ਤੁਸੀਂ। ਪ੍ਰਧਾਨ ਸਾਹਿਬ, ਕੀ ਕੀ ਕਰਾਤਾ ਜੇ?
ਮਹਾਰਾਜ, ਹੋਰ ਭਾਜੀ ਕੀ ਹਾਲ ਜੀ?
ਵਧੀਆ ਵਧੀਆ ਮਹਾਰਾਜ, ਵਧੀਆ ਵਧੀਆ।
ਠੀਕ ਠਾਕ।
ਮੈਂ ਕੀ ਕੀ ਗੱਡੀ ਦਾ ਕਰਾਤਾ ਜੇ? ਉੱਚੀ ਦੱਸੋ, ਬਾਹਰ ਆਓ ਮਾੜਾ ਜਿਹਾ।
ਨਹੀਂ, ਸਰਵਿਸ ਕਰਾਈ ਗੱਡੀ ਦੀ।
ਸਰਵਿਸ ਕਰਾਤੀ ਆ। ਤੇ ਆਹ ਜਿਹੜੀ ਉੱਚੀ ਆਪਾਂ ਕਰਾਈ ਆ ਕੱਲ ਗੱਡੀ, ਕਿੰਨੀ ਕੁ ਕਰਾਈ ਆ? ਇੰਚੀ ਕੁ ਮੇਰੇ ਹਿਸਾਬ ਨਾਲ ਹੋਈ ਆ।
ਮਾੜੀ ਮਾੜੀ ਕਰਾਈ।
ਅੱਛਾ, ਹੋਰ ਕੀ ਕੀ ਕਰਾਉਣਾ? ਕਿਹੜੇ ਹਾਰਨ ਲਵਾਉਣ ਲੱਗੇ ਜੀ? ਹਾਰਨ ਕਿਹੜੇ ਲਾਉਣ ਲੱਗੇ ਜੀ?
ਆ ਮਿੰਡਾ ਦੇ ਓਰੀਜਨਲ।
ਓਹੋ, ਮਿੰਡਾ ਦੇ, ਵਾਓ, ਮਿੰਡਾ ਦੇ ਓਰੀਜਨਲ।
ਮਿੰਡਾ ਦੇ ਆ।
ਤੇ ਸਰਵਿਸ ਕਿਹੜੇ ਭਰਾ ਨੇ ਕੀਤੀ ਆ? ਖੁਸ਼ੀ ਨੇ, ਖੁਸ਼ੀ ਮੋਟਰ ਗੈਰੇਜ। ਤੇ ਹੁਣ ਆਪਾਂ ਹਾਰਨ ਕਿਹਦੇ ਕੋਲ ਲਵਾਉਣ ਲੱਗੇ ਆ? ਮਿੱਠੂ ਆਟੋ, ਮਿੱਠੂ ਆਟੋ ਵਾਲੇ ਕੋ।
ਇਲੈਕਟ੍ਰੀਸ਼ੀਅਨ।
ਹਾਂ, ਉਹ ਕਿੱਥੇ ਲਾਉਣੀਆਂ ਜੀ ਆਪਾਂ?
ਉਹ ਵੀ ਅੱਗੇ ਫਿੱਟ ਕਰਾ ਦੇਣੀਆਂ ਨਾਲ ਹੀ।
ਹਾਂਜੀ,
ਉਹ ਵੀ ਫਿੱਟ ਕਰਨੀਆਂ, ਦੂਜੀ ਗੱਡੀ ਤੇ ਫੋਰਚੂਨਰ ਤੇ ਲੱਗੀਆਂ ਸੀ ਨਾ ਫਿਰ, ਹੁਣ ਇਹ ਉਹ ਤੋਂ ਲਾ ਕੇ ਫਿਰ ਹੁਣ ਇੱਥੇ ਲਵਾ ਦੇਣੀ।
ਅੱਛਾ ਅੱਛਾ, ਇਹ ਆਪਾਂ ਕਰਾਉਣੀਆਂ ਅੱਗੇ ਫਿੱਟ ਇੱਧਰ। ਤੇ ਆਹ ਜਾਲੀ ਕਿੱਥੇ ਲਵਾਓਗੇ ਦੱਸੋ? ਇੱਥੇ ਥੱਲੇ?
ਆਹੋ, ਆਹ ਚੀਜ਼ਾਂ ਦੇ ਲਵਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਕੀ ਕੀ ਕਰਾਇਆ ਜੀ?
ਹੋਰ ਬਸ ਇਹੋ ਹੀ।
ਬਸ ਠੀਕ ਹੈ, ਠੀਕ ਹੈ। ਕਾਲੋ ਸਾਹਿਬ ਦੀ ਗੱਡੀ ਚੈੱਕ ਕਰ ਲਓ ਤੁਸੀਂ, ਬਹੁਤ ਹੀ ਘੈਂਟ ਗੱਡੀ ਲੱਗ ਰਹੀ ਆ। ਆਈ ਟਵੰਟੀ। ਕਿੰਨਾ ਮਾਡਲ ਆ? ਮਾਡਲ ਕਿੰਨੇ? ਮਾਡਲ ਕਿੰਨਾ? ਆਈ ਟਵੰਟੀ ਗੱਡੀ ਆ, ਚੌਦਾਂ ਮਾਡਲ, ਤੇ ਬਹੁਤ ਹੀ ਵਧੀਆ ਗੱਡੀ ਆ। ਇੰਟੀਰੀਅਰ ਚੈੱਕ ਕਰ ਸਕਦੇ ਤੁਸੀਂ, ਸਫਾਈ ਵੇਖੋ ਗੱਡੀ, ਬਹੁਤ ਸਫਾਈ ਹੈ ਗੱਡੀ। ਲਓ ਜੀ, ਹਾਰਨ ਲਵਾਉਣ ਲੱਗੇ ਜੇ, ਖੋਲਤੀ ਗੱਡੀ, ਲਾਈਟਾਂ ਨਾਲ ਲਵਾਉਣ ਲੱਗੇ।
ਨਾਲ ਆ ਲਾਈਟਾਂ।
ਕਿੱਥੇ ਪ੍ਰਧਾਨ ਜੀ ਲਾਓਗੇ? ਅੱਛਾ, ਹਾਰਨ ਤੇ ਇੱਧਰ ਲੱਗ ਜਾਣੇ ਆ।
ਹੂੰ, ਲਾ ਪਿਆ ਲੱਗ ਗਿਆ ਸਰਵਿਸ।
ਹਾਂ, ਵੇ ਪੂਰੀ ਆਤ ਹੋਣੀ ਆ ਜੇ ਆਪਾਂ ਲਵਾ ਲਈਆਂ ਨਾ। ਆ ਭੈਣ ਬਹੁਤ ਘੈਂਟ ਚੀਜ਼ ਸੀ। ਆ ਖੋਲ ਦੇਣਾ ਨਾ ਆਪਾਂ। ਕਮਾ ਦੂਸਰੇ ਦੂਸਰੇ ਬੰਨੇ ਕਮਾ। ਹਾਂ ਹਾਂ, ਠੀਕ ਆ। ਉਹ ਬੜੇ ਨਾ ਇਹਨੇ ਬਹੁਤ ਹੈ ਪ੍ਰਧਾਨ ਜੀ, ਬੜੇ ਬੜੇ ਆ, ਓਕੇ ਆ। ਹਾਰਨ ਲੱਗਣੇ ਜੇ ਪੂਰੇ, ਬੰਬ ਲਾ ਬੰਬ ਬਣਨੀ ਚੀਜ਼। ਨਟ ਵੇ ਕਿੱਦਾਂ ਲੱਗੇ। ਲਓ ਜੀ, ਲਾਤੇ ਜੇ ਭਰਾ ਨੇ ਹਾਰਨ, ਚੈੱਕ ਕਰ ਲਓ। ਲੈ ਵੀ ਦੂਸਰਾ ਇੱਥੇ ਲਾਉਣ ਲੱਗੇ ਜੀ ਪ੍ਰਧਾਨ ਜੀ।
ਹਾਂਜੀ ਹਾਂਜੀ।
ਬੱਲੇ ਵੇ, ਆਹ ਕੰਮ ਬਹੁਤ ਭਰਾ ਦਾ ਘੈਂਟ ਆ। ਖੁਸ਼ੀ ਹੋਣੀ ਤੇ ਮਿੰਟੂ ਆਟੋ ਵਾਲੇ ਬਹੁਤ ਹੀ ਘੈਂਟ ਬੰਦੇ ਆ ਤੇ ਘੈਂਟ ਕੰਮ ਇਹਨਾਂ ਦਾ। ਚੱਲ ਮਾਰ, ਚੈੱਕ ਕਰੀਏ ਹਾਰਨ। ਆਹਾ, ਬੜੇ ਬੜੇ ਵੱਡੇ ਲਵਾਏ ਈ ਉਹ।
ਲੱਗਦਾ ਨਾਲ ਹਨਾ।
ਆ ਵੱਡੇ ਲਵਾਏ ਵੱਡੇ। ਓਕੇ ਆ। ਲਓ ਜੀ, ਹੋ ਗਈ ਜੇ ਆਪਣੇ ਤਿਆਰ ਗੱਡੀ। ਪ੍ਰਧਾਨ ਸਾਹਿਬ ਰੈਡੀ ਰੈਡੀ? ਓਕੇ ਪ੍ਰਧਾਨ ਜੀ, ਹੋ ਗਈ ਡਨ। ਓਕੇ ਡਨ ਹੋ ਗਿਆ। ਚੱਲ ਬੱਲੇ, ਡਨ ਡਨ ਪੂਰਾ ਓਕੇ ਆ। ਹੋ ਗਈ ਆ ਓਕੇ, ਬਾਏ, ਗੁੱਡ ਲੱਕ। ਲਓ ਵੀ, ਹਾਰ ਲਵਾਉਣ ਤੋਂ ਬਾਅਦ ਭਰਾ ਹੋਣੀ ਰੈਡੀ ਸ਼ੈਡੀ ਹੋ ਗਏ ਆ।